ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਆਂ ਨੂੰ ਆਪਣੀ ਅਮੀਰ ਵਿਰਾਸਤ ਤੇ ਹਮੇਸ਼ਾ ਹੀ ਮਾਣ ਰਹੇਗਾ। ਇਸ ਵਿਰਾਸਤ ਵਿੱਚ ਅਜਿਹੀਆਂ ਮਹਾਨ ਆਤਮਾਵਾਂ ਵੀ ਹੋਈਆਂ ਹਨ, ਜਿਨ੍ਹਾਂ ਨੇ ਸਿਰਫ ਆਪਣੀ ਵਿਦਵਤਾ ਜਾਂ ਖੋਜ ਨਾਲ ਹੀ ਸਾਡੇ ਵਿਰਸੇ ਨੂੰ ਅਮੀਰੀ ਨਹੀਂ ਬਖਸ਼ੀ, ਬਲਕਿ ਲੋੜ ਪੈਣ ਤੇ ਲੋਕ ਹਿੱਤਾਂ ਲਈ ਕੁਰਬਾਨੀਆਂ ਕਰਨ ਤੋਂ ਵੀ ਪਿੱਛੇ ਨਹੀਂ ਹਟੇ। ਜੇ ਅਸੀਂ ਗੱਲ ਗਿਆਨੀ ਗਰਜਾ ਸਿੰਘ ਦੀ ਕਰੀਏ ਤਾਂ ਗਿਆਨੀ ਗਰਜਾ ਸਿੰਘ ਅਜਿਹੇ ਸ਼ਖਸ ਹੋਏ ਹਨ, ਜਿਨ੍ਹਾਂ ਨੇ ਸਿੱਖ ਇਤਿਹਾਸ ਦੇ ਅਣਗੌਲੇ ਤੱਥਾਂ ਦੀ ਖੋਜ ਲਈ ਦਿਨ ਰਾਤ ਇੱਕ ਕੀਤਾ। ਗਰੀਬ ਘਰ ਵਿੱਚ ਜਨਮੇ ਹੋਣ ਕਰਕੇ ਉਹਨਾਂ ਕੋਲ ਭਾਵੇਂ ਸੁੱਖ ਸਹੂਲਤਾਂ ਦੇ ਲੋੜੀਂਦੇ ਸਾਧਨ ਵੀ ਨਹੀਂ ਸਨ, ਇੱਕ ਪੁਰਾਣਾ ਸਾਈਕਲ ਹੀ ਉਹਨਾਂ ਦਾ ਸਾਥ ਨਿਭਾਉਂਦਾ ਰਿਹਾ, ਜਿਸ ਦੇ ਰਾਹੀਂ ਉਹ ਪੂਰੇ ਭਾਰਤ ਵਿੱਚ ਭ੍ਰਮਣ ਕਰਦੇ ਰਹੇ। ਗਿਆਨੀ ਗਰਜਾ ਸਿੰਘ ਦੀ ਖੋਜ ਨੇ ਇਹ ਸਿੱਧ ਕਰ ਦਿੱਤਾ ਕਿ ਭੱਟਾਂ ਅਤੇ ਪੰਡਿਆਂ ਦੀਆਂ ਵਹੀਆਂ ਤੋਂ ਬਿਨਾਂ ਪੁਰਾਤਨ ਇਤਿਹਾਸ ਦੀ ਖੋਜ ਦਾ ਕਾਰਜ ਮੁਕੰਮਲ ਨਹੀਂ ਹੋ ਸਕਦਾ। ਪਰ ਬੜੇ ਦੁੱਖ ਨਾਲ ਦੱਸਣਾ ਪੈਂਦਾ ਹੈ ਕਿ ਅਜਿਹੇ ਰਾਹਾਂ ਦੇ ਪਾਂਧੀ ਅਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਮੁੱਲਵਾਨ ਜਾਣਕਾਰੀ ਦੇਣ ਵਾਲੇ ਗਿਆਨੀ ਗਰਜਾ ਸਿੰਘ ਨੂੰ ਪਤਾ ਨਹੀਂ ਅਸੀਂ ਕਿਵੇਂ ਭੁੱਲ ਬੈਠੇ। ਇਤਿਹਾਸ ਭਾਵੇਂ ਗਵਾਹੀਆਂ ਭਰਦਾ ਹੈ, ਪਰ ਅਸੀਂ ਇਹਨਾਂ ਨੂੰ ਬਿਲਕੁਲ ਵਿਸਾਰ ਦਿੱਤਾ ਹੈ। ਅੱਜ ਗਿਆਨੀ ਗਰਜਾ ਸਿੰਘ ਜੀ ਦੀ ਜਿਹੜੇ ਵੀ ਕਾਰਨਾਮੇ ਹਨ, ਜਿਹੜੀ ਉਹਨਾਂ ਨੇ ਪੰਜਾਬੀਆਂ ਦੇ ਲਈ, ਸਿੱਖੀ ਦੇ ਲਈ ਜੋ ਵੀ ਸ਼ਲਾਘਾਯੋਗ ਕਾਰਜ ਕੀਤੇ ਹਨ, ਉਹਨਾਂ ਤੇ ਵੀ ਚਾਨਣਾ ਪਾਵਾਂਗੇ ਤੇ ਦੇਖਦੇ ਹਾਂ ਕਿ ਉਹਨਾਂ ਦੀ ਕਿਹੋ ਜਿਹੀ ਰਹੀ ਜੀਵਨੀ। ਗਿਆਨੀ ਗਰਜਾ ਸਿੰਘ ਦਾ ਜਨਮ ਦੋ ਅਗਸਤ ਉੱਨੀ ਸੌ ਚਾਰ ਈਸਵੀ ਵਿੱਚ ਪਿਤਾ ਸੁਰਜਣ ਸਿੰਘ ਚੌਹਾਨ ਅਤੇ ਮਾਤਾ ਠਾਕਰ ਕੌਰ ਦੇ ਘਰ ਜ਼ਿਲ੍ਹਾ ਬਰਨਾਲਾ ਦੇ ਪਿੰਡ ਗਹਿਲ ਵਿਖੇ ਇੱਕ ਅੱਤ ਗਰੀਬ ਘਰਾਣੇ ਵਿੱਚ ਹੋਇਆ। ਗਰਜਾ ਸਿੰਘ ਨੇ ਮੁੱਢਲੀ ਵਿੱਦਿਆ ਪਿੰਡ ਦੇ ਸਕੂਲ ਵਿੱਚੋਂ ਗ੍ਰਹਿਣ ਕੀਤੀ। ਘਰ ਵਿੱਚ ਸਿੱਖੀ ਦਾ ਪ੍ਰਭਾਵ ਹੋਣ ਕਾਰਨ ਪਰਿਵਾਰ ਵੱਲੋਂ ਉਹਨਾਂ ਲਈ ਧਾਰਮਿਕ ਵਿੱਦਿਆ ਵੱਲ ਵਧੇਰੇ ਤਵੱਜੋ ਦਿੱਤੀ ਗਈ। ਇਸੇ ਕਰਕੇ ਉਹਨਾਂ ਨੂੰ ਪਿੰਡ ਦੇ ਸੰਤ ਬੀਰਮਦਾਸ ਉਦਾਸੀ ਦੇ ਡੇਰੇ ਵਿੱਚ ਸੇਵਾ ਲਈ ਭੇਜ ਦਿੱਤਾ ਗਿਆ। ਇੱਥੇ ਹੀ ਗਰਜਾ ਸਿੰਘ ਨੂੰ ਆਦਿ ਅਤੇ ਦਸਮ ਗ੍ਰੰਥ ਸਾਹਿਬ, ਗੁਰਪ੍ਰਤਾਪ ਸੂਰਜ ਗ੍ਰੰਥ, ਭਾਵਰ ਸਾਜਰਤ ਗ੍ਰੰਥ ਆਦਿ ਦੀ ਸੰਥਿਆ ਲੈਣ ਦਾ ਮੌਕਾ ਵੀ ਮਿਲਿਆ। ਇਹਨਾਂ ਦੇ ਪਿਤਾ ਸੁਰਜਨ ਸਿੰਘ ਉਸ ਸਮੇਂ ਆਜ਼ਾਦੀ ਲਈ ਵਿੱਢੇ ਸੰਘਰਸ਼ ਵਿੱਚ ਭਾਗ ਲੈਣ ਲੱਗ ਪਏ ਸਨ। ਉੱਨੀ ਸੌ ਪੰਦਰਾਂ ਵਿੱਚ ਉਹ ਚੀਨ ਗਏ ਅਤੇ ਗਦਰ ਪਾਰਟੀ ਦੇ ਮੈਂਬਰ ਬਣ ਗਏ। ਚਾਰ ਸਾਲ ਉੱਥੇ ਰਹਿਣ ਤੋਂ ਬਾਅਦ ਉਹ ਉੱਨੀ ਸੌ ਉੱਨੀ ਵਿੱਚ ਪੰਜਾਬ ਵਿੱਚ ਵਾਪਸ ਆ ਗਏ। ਇਹ ਕਿਵੇਂ ਹੋ ਸਕਦਾ ਸੀ ਕਿ ਉਹ ਉਹ ਇੱਥੇ ਆ ਕੇ ਆਜ਼ਾਦੀ ਲਈ ਹੁੰਦੀ ਕਿਸੇ ਸਰਗਰਮੀ ਤੋਂ ਮੂੰਹ ਮੋੜ ਲੈਂਦੇ?
ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਈਸਵੀ ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਵਿੱਚ ਜ਼ਿਲ੍ਹਿਆਂ ਵਾਲੇ ਬਾਗ ਵਿੱਚ ਹੋ ਰਹੇ ਜਲਸੇ ਵਿੱਚ ਆਪਣੇ ਵੱਡੇ ਪੁੱਤਰ ਬੁੱਧ ਸਿੰਘ ਸਮੇਤ ਉਹਨਾਂ ਨੇ ਹਾਜ਼ਰੀ ਲਗਵਾਈ। ਇੱਥੇ ਜਲਸਾਧਾਰੀਆਂ ਤੇ ਹੋਰ ਅੰਨ੍ਹੇਵਾਹ ਗੋਲੀਬਾਰੀ ਵਿੱਚ ਦੋ ਗੋਲੀਆਂ ਸੁਰਜਨ ਸਿੰਘ ਨੂੰ ਵੀ ਲੱਗੀਆਂ, ਜਿਸ ਕਰਕੇ ਉਹ ਸਖਤ ਜ਼ਖਮੀ ਹੋ ਗਏ। ਉੱਥੋਂ ਜ਼ਖਮੀ ਹਾਲਤ ਵਿੱਚ ਉਹਨਾਂ ਨੂੰ ਰੇਲ ਗੱਡੀ ਰਾਹੀਂ ਬਰਨਾਲਾ ਦੇ ਬਾਬਾ ਗਾਂਧਾ ਸਿੰਘ ਦੇ ਡੇਰੇ ਵਿਖੇ ਲਿਆਂਦਾ ਗਿਆ। ਫਿਰ ਉਹਨਾਂ ਦੇ ਜੱਦੀ ਪਿੰਡ ਗਹਿਲ ਵਿਖੇ ਪਹੁੰਚਾਇਆ ਗਿਆ, ਜਿੱਥੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹ ਪੰਦਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਸ਼ਹੀਦੀ ਪਾ ਗਏ। ਨਵੰਬਰ ਉੱਨੀ ਸੌ ਉੱਨੀ ਵਿੱਚ ਗਰਜਾ ਸਿੰਘ ਫੌਜ ਵਿੱਚ ਭਰਤੀ ਹੋ ਗਏ। ਇਹਨਾਂ ਦਿਨਾਂ ਵਿੱਚ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋ ਗਈ ਸੀ। ਗਰਜਾ ਸਿੰਘ ਦਾ ਵੱਡਾ ਭਰਾ ਬੁੱਧ ਸਿੰਘ ਵੀ ਲਛਮਣ ਸਿੰਘ ਧੀਰੋਵਾਲੀਏ ਦੀ ਅਗਵਾਈ ਵਿੱਚ ਇਸ ਸੰਘਰਸ਼ ਵਿੱਚ ਭਾਗ ਲੈਣ ਲੱਗਿਆ। ਫਿਰ ਉੱਨੀ ਸੌ ਇੱਕੀ ਵਿੱਚ ਨਨਕਾਣਾ ਸਾਹਿਬ ਦਾ ਸਾਕਾ ਵਾਪਰ ਗਿਆ। ਬੁੱਧ ਸਿੰਘ ਇਸ ਸਾਕੇ ਵਿੱਚ ਸ਼ਹੀਦੀ ਪਾ ਗਿਆ। ਜਦੋਂ ਗਰਜਾ ਸਿੰਘ ਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਉਸ ਨੇ ਰੋਸ ਵਜੋਂ ਮੁਲਤਾਨ ਵਿੱਚ ਜਾ ਕੇ ਦੋਹਰੀ ਪੀਲੀ ਤੇ ਸੁਰਮਈ ਦਸਤਾਰ ਸਜਾ ਲਈ। ਇਸ ਰੋਸ ਦੇ ਮੱਦੇਨਜ਼ਰ ਫਰਵਰੀ ਉੱਨੀ ਸੌ ਬਾਈ ਵਿੱਚ ਫੌਜ ਨੇ ਗਰਜਾ ਸਿੰਘ ਨੂੰ ਡਿਸਮਿਸ ਕਰ ਦਿੱਤਾ। ਇਸ ਤੋਂ ਬਾਅਦ ਗਰਜਾ ਸਿੰਘ ਦਾ ਸਿਆਸੀ ਜੀਵਨ ਆਰੰਭ ਹੁੰਦਾ ਹੈ। ਭਾਵੇਂ ਉਹਨਾਂ ਦੇ ਸਿਆਸੀ ਜੀਵਨ ਦੀ ਵੀ ਇੱਕ ਵੱਖਰੀ ਕਹਾਣੀ ਹੈ, ਪਰ ਇੱਥੇ ਉਹਨਾਂ ਵੱਲੋਂ ਸਿੱਖ ਇਤਿਹਾਸ ਨਾਲ ਸੰਬੰਧਿਤ ਕੀਤੀ ਖੋਜ ਬਾਰੇ ਵੀ ਵਿਚਾਰ ਕਰਾਂਗੇ। ਉੱਨੀ ਸੌ ਅਠਾਈ ਈਸਵੀ ਵਿੱਚ ਗਰਜਾ ਸਿੰਘ ਨੂੰ ਲਾਹੌਰ ਵਿਖੇ ਕਰਮ ਸਿੰਘ ਹਿਸਟੋਰੀਅਨ ਨੂੰ ਮਿਲਣ ਦਾ ਮੌਕਾ ਮਿਲਿਆ। ਹਿਸਟੋਰੀਅਨ ਖੁਦ ਇੱਕ ਉੱਦਮੀ ਖੋਜੀ ਸਨ। ਬਿਨਾਂ ਸ਼ੱਕ ਉਹਨਾਂ ਦੀ ਸੰਗਤ ਦਾ ਇਹਨਾਂ ਤੇ ਵੀ ਪ੍ਰਭਾਵ ਪਿਆ। ਗਰਜਾ ਸਿੰਘ ਨੇ ਆਪਣੇ ਮਨ ਵਿੱਚ ਸਿੱਖ ਇਤਿਹਾਸ ਦੇ ਅਣਗੌਲੇ ਤੱਥਾਂ ਦੀ ਖੋਜ ਕਰਨ ਦਾ ਫੈਸਲਾ ਲਿਆ। ਉਹ ਇਹ ਗੱਲ ਜਾਣ ਗਏ ਸਨ ਕਿ ਭੱਟਾਂ ਅਤੇ ਪੰਡਾਂ ਦੀਆਂ ਵਹੀਆਂ ਤੋਂ ਬਿਨਾਂ ਇਹ ਖੋਜ ਕਦੇ ਵੀ ਸੰਭਵ ਨਹੀਂ ਹੋਣੀ। ਇਹ ਉਹ ਵਹੀਆਂ ਸਨ ਜਿਨ੍ਹਾਂ ਵਿੱਚ ਪੰਡੇ ਅਤੇ ਭੱਟ ਕਿਸੇ ਵਿਅਕਤੀ ਦੇ ਜਨਮ ਮਰਨ ਦੀਆਂ ਤਰੀਕਾਂ ਤੋਂ ਬਿਨਾਂ ਪਰਿਵਾਰ ਦੀ ਬੰਸਾਵਲੀ ਅਤੇ ਘਟਨਾਵਾਂ ਦਾ ਵੇਰਵਾ ਸੰਖੇਪ ਵਿੱਚ ਦਰਜ ਕਰ ਲੈਂਦੇ ਸਨ। ਪਰ ਇਹਨਾਂ ਵਹੀਆਂ ਤੱਕ ਪਹੁੰਚਣਾ ਕੋਈ ਸੁਖਾਲਾ ਕੰਮ ਵੀ ਨਹੀਂ ਸੀ। ਇਹ ਵਹੀਆਂ ਭੱਟਾਂ ਤੇ ਪੰਡਿਆਂ ਲਈ ਇੱਕ ਕਿਸਮ ਦੀ ਜੱਦੀ ਜਾਇਦਾਦ ਸਨ। ਇਹਨਾਂ ਆਸਰੇ ਹੀ ਉਹ ਉਹਨਾਂ ਦਾ ਰੋਜ਼ਗਾਰ ਵੀ ਚੱਲਦਾ ਸੀ। ਆਪਣੇ ਮਕਸਦ ਨੂੰ ਪੂਰਾ ਕਰਨ ਦੇ ਲਈ ਗਰਜਾ ਸਿੰਘ ਨੂੰ ਭੱਟਾਂ ਦੀ ਲਿਪੀ ਭਾਵ ਭੱਟਖਰੀ ਸਿੱਖਣੀ ਪੈਣੀ ਸੀ। ਇਸ ਦੀ ਸਿੱਖਿਆ ਪ੍ਰਾਪਤ ਕਰਨ ਲਈ ਗਰਜਾ ਸਿੰਘ ਨੂੰ ਭੱਟਾਂ ਦੀ ਸ਼ਾਗਿਰਦੀ ਵੀ ਕਰਨੀ ਪਈ।
ਆਖਰ ਬੜੀਆਂ ਮੁਸ਼ਕਲਾਂ ਵਿੱਚੋਂ ਦੀ ਲੰਘਦਿਆਂ ਉਹਨਾਂ ਇਹਨਾਂ ਵਹੀਆਂ ਤੱਕ ਪਹੁੰਚ ਕਰਨ ਵਿੱਚ ਕਾਮਯਾਬ ਹੋ ਗਏ। ਗਿਆਨੀ ਗਰਜਾ ਸਿੰਘ ਵੱਲੋਂ ਭਾਈ ਮਨੀ ਸਿੰਘ ਦੇ ਜੀਵਨ ਬਾਰੇ ਖੋਜੇ ਤੱਥਾਂ ਨੇ ਵਿਦਵਾਨਾਂ ਦਾ ਧਿਆਨ ਖਿੱਚਿਆ। ਇਸ ਕਾਰਜ ਲਈ ਉਹਨਾਂ ਆਪਣੀ ਜ਼ਿੰਦਗੀ ਦੇ ਤੀਹ ਸਾਲ ਲੇਖੇ ਲਾਉਣੇ ਪਏ। ਇਹ ਜਾਣਕਾਰੀ ਭਾਈ ਮਨੀ ਸਿੰਘ ਬਾਰੇ ਪਹਿਲੇ ਪ੍ਰਚਲਿਤ ਤੱਥਾਂ ਤੋਂ ਬਿਲਕੁਲ ਵੱਖਰੀ ਸੀ। ਗਰਜਾ ਸਿੰਘ ਦੇ ਸ਼ਬਦਾਂ ਵਿੱਚ ਗਿਆਨੀ ਗਿਆਨ ਸਿੰਘ ਵਰਗਾ ਇਤਿਹਾਸਕਾਰ ਭਾਈ ਸਾਹਿਬ ਸਿੰਘ ਨੂੰ ਆਪਣਾ ਬਜ਼ੁਰਗ ਸਿੱਧ ਕਰਨ ਲਈ ਉਹਨਾਂ ਨੂੰ ਲੌਂਗੋਵਾਲ ਦੇ ਵਸਨੀਕ ਅਤੇ ਦੁਲਟ ਜੱਟ ਲਿਖ ਲਿਖਿਆ ਗਿਆ ਸੀ। ਭੱਟਾਂ ਦੀਆਂ ਵਹੀਆਂ ਨੇ ਸਿੱਧ ਕਰ ਦਿੱਤਾ ਕਿ ਭਾਈ ਮਨੀ ਸਿੰਘ ਨਾ ਦੁਲਟ ਜੱਟ ਸਨ ਤੇ ਨਾ ਲੌਂਗੋਵਾਲ ਦੇ ਵਾਸੀ ਤੇ ਨਾ ਹੀ ਗਿਆਨ ਸਿੰਘ ਦੇ ਵਡੇਰਿਆਂ ਨਾਲ ਉਹਨਾਂ ਦਾ ਕੋਈ ਸੰਬੰਧ ਸੀ। ਇਸ ਬਾਰੇ ਵਾਦ ਵਿਵਾਦ ਵੀ ਚੱਲਿਆ। ਅਖੀਰ ਗਰਜਾ ਸਿੰਘ ਵੱਲੋਂ ਪੇਸ਼ ਕੀਤੇ ਤੱਥਾਂ ਨੂੰ ਹੀ ਪ੍ਰਮਾਣਿਕ ਮੰਨਿਆ ਗਿਆ। ਕਿਸੇ ਤਰ੍ਹਾਂ ਦੀ ਸ਼ੰਕਾ ਤੋਂ ਬਚਣ ਲਈ ਗਰਜਾ ਸਿੰਘ ਨੇ ਆਪਣੀਆਂ ਲਿਖਤਾਂ ਵਿੱਚ ਭੱਟਾਂ ਅਤੇ ਪੰਡਿਆਂ ਵੱਲੋਂ ਦਰਜ ਕੀਤੇ ਵੇਰਵਿਆਂ ਨੂੰ ਹੂਬਹੂ ਲਿਖਿਆ ਹੋਇਆ ਹੈ। ਗਰਜਾ ਸਿੰਘ ਦੁਆਰਾ ਇਕੱਤਰ ਕੀਤੀ ਜਾਣਕਾਰੀ ਉਸ ਸਮੇਂ ਛਪਣ ਵਾਲੇ ਰਸਾਲੇ ਜਨ ਸਾਹਿਤ, ਪੰਜਾਬੀ ਦੁਨੀਆ, ਆਲੋਚਨਾ, ਸੰਨਿਆਸੀ ਸ਼ਕਤੀ, ਗੁਰਮਤਿ ਪ੍ਰਕਾਸ਼ ਆਦਿ ਵਿੱਚ ਪ੍ਰਕਾਸ਼ਿਤ ਹੁੰਦੀਆਂ ਰਹੀਆਂ, ਪਰ ਜਿਉਂਦੇ ਜੀ ਉਹਨਾਂ ਦੀ ਇੱਕ ਪੁਸਤਕ ਸ਼ਹੀਦ ਵਿਲਾਸ ਸੇਵਾ ਸਿੰਘ ਤੋਂ ਬਿਨਾਂ ਹੋਰ ਕੋਈ ਪੁਸਤਕ ਛਪ ਨਾ ਸਕੀ। ਇਸ ਕੰਮ ਲਈ ਡਾਕਟਰ ਗੁਰਮੁਖ ਸਿੰਘ ਨੂੰ ਦਾਦ ਦੇਣੀ ਬਣਦੀ ਹੈ, ਜਿਨ੍ਹਾਂ ਨੇ ਵੱਡੀ ਹਿੰਮਤ ਜੁਟਾਈ ਤੇ ਗਿਆਨੀ ਗਰਜਾ ਸਿੰਘ ਵੱਲੋਂ ਕੀਤੇ ਕਾਰਜ ਨੂੰ ਇਕੱਤਰ ਕਰਕੇ ਪੁਸਤਕ ਗਿਆਨੀ ਗਰਜਾ ਸਿੰਘ ਦੀ ਇਤਿਹਾਸਕ ਖੋਜ ਦੇ ਰੂਪ ਵਿੱਚ ਸੰਭਾਲ ਲਿਆ। ਇਸ ਪੁਸਤਕ ਵਿੱਚ ਗਰਜਾ ਸਿੰਘ ਦੀਆਂ ਇੱਕੀ ਮੁੱਲਵਾਨ ਲਿਖਤਾਂ ਸ਼ਾਮਲ ਕੀਤੀਆਂ ਗਈਆਂ ਹਨ। ਡਾਕਟਰ ਗੁਰਮੁਖ ਸਿੰਘ ਦੇ ਸ਼ਬਦਾਂ ਵਿੱਚ ਗਿਆਨੀ ਗਰਜਾ ਸਿੰਘ ਨੇ ਵੱਟ ਵਹੀ, ਤਲ ਉੱਡਾ, ਭੱਟ ਵਹੀ ਮੁਲਤਾਨੀ, ਭੱਟ ਵਹੀ ਸਿੰਧੀ ਆਦਿ ਬਾਰੇ ਵਿਸਥਾਰ ਸਹਿਤ ਚਾਨਣਾ ਪਾਇਆ ਹੈ, ਕਿਉਂਕਿ ਇਹਨਾਂ ਵਿੱਚ ਗੁਰੂ ਸਾਹਿਬਾਨ, ਪ੍ਰਮੁੱਖ ਸ਼ਖਸੀਅਤਾਂ ਜਿਵੇਂ ਭਾਈ ਮਨੀ ਸਿੰਘ, ਬਾਬਾ ਬਚਿੱਤਰ ਸਿੰਘ, ਮਿੱਤ ਸਿੰਘ ਦੰਗਈ, ਬਾਬਾ ਮਿਹਰਬਾਨ, ਬਾਬਾ ਗੁਰਦਿੱਤਾ, ਬਾਬਾ ਰਾਮ ਰਾਏ, ਵੀਰ ਹਕੀਕਤ ਰਾਏ ਆਦਿ ਬਾਰੇ ਅਹਿਮ ਜਾਣਕਾਰੀ ਉਪਲਬਧ ਹੁੰਦੀ ਹੈ। ਗਿਆਨੀ ਗਰਜਾ ਸਿੰਘ ਨੂੰ ਗਰੀਬੀ ਸਰਾਪ ਬਣ ਕੇ ਚਿੰਬੜੀ ਰਹੀ। ਇੱਕ ਵਾਰ ਅਜਿਹਾ ਸਮਾਂ ਵੀ ਆਇਆ ਜਦੋਂ ਉਹਨਾਂ ਦੇ ਕੱਚੇ ਘਰ ਦੀ ਛੱਤ ਡਿੱਗਣ ਕਾਰਨ ਇਕੱਤਰ ਕੀਤੀ ਹੋਈ ਮੁੱਲਵਾਨ ਸਮੱਗਰੀ ਬਰਬਾਦ ਹੋ ਗਈ। ਉਹਨਾਂ ਦੀ ਸ਼ਾਦੀ ਬੀਬੀ ਗਿਆਨ ਕੌਰ ਨਾਲ ਹੋਈ। ਉਮਰ ਦੇ ਅਖੀਰਲੇ ਪੰਧ 'ਚ ਆ ਕੇ ਗਿਆਨੀ ਗਰਜਾ ਸਿੰਘ ਨੂੰ ਤਪ ਤਪਦਕ ਜਿਹੀ ਨਾਮੁਰਾਦ ਬਿਮਾਰੀ ਨੇ ਦੱਬ ਲਿਆ।
ਆਰਥਿਕ ਹਾਲਾਤ ਠੀਕ ਨਾ ਹੋਣ ਕਾਰਨ ਉਹ ਆਪਣਾ ਸਹੀ ਇਲਾਜ ਵੀ ਨਾ ਕਰਾ ਸਕੇ ਤੇ ਤੀਹ ਅਗਸਤ ਉੱਨੀ ਸੌ ਸਤੱਤਰ ਨੂੰ ਸਦਾ ਲਈ ਵਿਛੋੜਾ ਦੇ ਗਏ। ਸਭ ਤੋਂ ਵੱਧ ਦੁੱਖ ਦੀ ਗੱਲ ਇਹ ਹੈ ਕਿ ਅੱਜ ਉਹਨਾਂ ਦੇ ਪਰਿਵਾਰ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਸੋ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਅਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸਿੱਖੀ ਦੇ ਲਈ ਐਡੀਆਂ ਕਾਰਗੁਜ਼ਾਰੀਆਂ ਕੀਤੀਆਂ, ਇਤਿਹਾਸ ਜੁਟਾਏ, ਅੱਜ ਉਹਨਾਂ ਦਾ ਕੋਈ ਨਾਂ ਵੀ ਨਾ ਲਵੇ ਤਾਂ ਬਹੁਤ ਮੰਦਭਾਗੀ ਗੱਲ ਹੈ। ਇਸ ਕਰਕੇ ਅਸੀਂ ਇਹ ਵੀਡੀਓ ਜਿਹੜੀ ਆ ਉਹ ਬਣਾਈ ਹੈ ਤੇ ਕੁਝ ਤੱਥਾਂ ਦੇ ਆਧਾਰ ਤੋਂ ਇਹ ਜਿਹੜੀ ਸ਼ਬਦ ਹਨ ਉਹ ਅਸੀਂ ਲਏ ਹਨ। ਤੋ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਜਿਹੜੀਆਂ ਉਹ ਹੋ ਜਾਂਦੀਆਂ ਹਨ, ਖਿਮਾ ਦੇ ਜਾਚਕ ਹਾਂ। ਤੇ J S T plus channel ਨੂੰ ਜਿੱਥੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰ ਦੇਣਾ, ਤਾਂ ਕਿ ਬਹੁਤ ਵੱਡੀ ਮਹਾਨ ਸ਼ਖਸੀਅਤ ਦੇ ਬਾਰੇ ਹਰ ਕੋਈ ਜਾਣੂ ਹੋ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।